ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel GARAM SUVIDHA KENDER। ਆਓ ਅੱਜ ਆਪਾਂ ਗੱਲ ਕਰੀਏ ਨਵੇਂ ਸਾਲ ਨਵੇਂ ਨਿਯਮ। ਸੈਂਟਰ ਅਤੇ ਪੰਜਾਬ ਸਰਕਾਰ ਵੱਲੋਂ ਨਵੇਂ ਸਾਲ ਤੇ ਕੁਝ ਨਵੇਂ ਨਿਯਮ ਲਾਗੂ ਕਰ ਦਿੱਤੇ ਹਨ, ਜਿਨ੍ਹਾਂ ਵਿੱਚ ਆਧਾਰ ਕਾਰਡ, ਪੈਨ ਕਾਰਡ, ਆਪਣਾ ਬੈਂਕ ਅਕਾਊਂਟ, ਬੁਢਾਪਾ ਪੈਨਸ਼ਨ, ਰਾਸ਼ਨ ਕਾਰਡ, LPG gas ਸੰਬੰਧੀ ਵੱਖ-ਵੱਖ ਨਵੀਆਂ ਅਪਡੇਟਾਂ ਜਾਰੀ ਕਰ ਦਿੱਤੀਆਂ ਹਨ। ਵੀਡੀਓ 'ਚ ਬਣੇ ਰਹੋ। ਵੀਡੀਓ ਥੋੜ੍ਹੀ ਕੁ ਲੰਬੀ ਜਾਊਗੀ ਕਿਉਂਕਿ ਅੱਜ ਆਪਾਂ ਹਰੇਕ ਚੀਜ਼ ਬਾਰੇ ਡਿਟੇਲ 'ਚ ਗੱਲ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਇੱਕ ਚੀਜ਼ ਬਾਰੇ ਆਪਾਂ ਗੱਲ ਕਰਾਂਗੇ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਧਾਰ ਕਾਰਡ ਬਾਰੇ। 31 ਦਸੰਬਰ ਤੋਂ ਬਾਅਦ ਜੇਕਰ ਤੁਹਾਡਾ ਆਧਾਰ ਕਾਰਡ ਅਪਡੇਟ ਨਹੀਂ ਹੈ, ਅਪਡੇਟ ਦਾ ਮਤਲਬ ਇਹ ਹੁੰਦਾ ਹੈ ਕਿ ਆਪਾਂ ਨੂੰ 5 ਸਾਲਾਂ ਬਾਅਦ ਆਪਣਾ ਆਧਾਰ ਕਾਰਡ ਆਧਾਰ ਸੈਂਟਰ 'ਤੇ ਜਾ ਕੇ ਅਪਡੇਟ ਕਰਾਉਣਾ ਜ਼ਰੂਰੀ ਹੁੰਦਾ ਹੈ। ਜੇਕਰ ਤੁਹਾਡਾ ਆਧਾਰ ਕਾਰਡ ਹਾਲੇ ਤੱਕ ਅਪਡੇਟ ਨਹੀਂ ਹੋਇਆ, 5 ਸਾਲ ਤੋਂ ਉੱਪਰ ਟਾਈਮ ਹੋ ਗਿਆ, ਤਾਂ ਤੁਸੀਂ ਹੁਣੇ ਹੀ ਆਪਣਾ ਆਧਾਰ ਕਾਰਡ ਅਪਡੇਟ ਕਰਾਓ। ਅਪਡੇਟ ਕਰਾਉਣ ਲਈ ਤੁਹਾਨੂੰ ਤੁਹਾਡੇ ਸੇਵਾ ਕੇਂਦਰ ਜਾਂ ਕੋਈ ਤੁਹਾਡੇ ਨੇੜੇ ਪਿੰਡ ਦੇ ਵਿੱਚ ਆਧਾਰ ਸੈਂਟਰ ਹੋਊਗਾ, ਉੱਥੇ ਆ ਕੇ ਕਰਾ ਸਕਦੇ ਹੋ। ਆਧਾਰ ਕਾਰਡ ਅਪਡੇਟ ਜੇਕਰ ਤੁਹਾਡਾ ਨਹੀਂ ਹੋਇਆ ਤਾਂ ਤੁਹਾਡਾ ਜੋ ਬੈਂਕ ਅਕਾਊਂਟ ਹੈ, ਉਸ ਦੀ ਜੋ ਲੈਣ ਦੇਣ ਹੈ, ਉਹ ਵੀ ਬੰਦ ਹੋ ਜਾਵੇਗਾ। ਤੁਸੀਂ ਆਧਾਰ ਕਾਰਡ ਕਿਤੇ ਵੀ ਵਰਤਦੇ ਹੋ, ਜਿਵੇਂ ਕੋਈ ਨਰੇਗਾ 'ਚ ਕੰਮ ਕਰਦਾ ਜਾਂ ਕਿਸੇ ਦੀ ਬੁਢਾਪਾ ਪੈਨਸ਼ਨ ਆਉਂਦੀ ਆ ਜਾਂ ਹੋਰ ਵੀ ਆਪਾਂ ਕੋਈ ਪੋਸਟ ਭਰਦੇ ਹਾਂ ਜਾਂ ਮੰਨ ਲਓ ਕਿਤੇ ਵੀ ਸਰਕਾਰੀ ਅਦਾਰੇ 'ਚ ਜਾਂ ਗੈਰ ਸਰਕਾਰੀ ਅਦਾਰੇ 'ਚ ਆਪਾਂ ਆਧਾਰ ਕਾਰਡ ਦੀ ਵਰਤੋਂ ਕਰਦੇ ਹਾਂ, ਤਾਂ ਆਪਣਾ ਜੇ ਆਧਾਰ ਕਾਰਡ ਅਪਡੇਟ ਨਹੀਂ ਹੈ ਤਾਂ ਉਹ ਉੱਥੇ ਨਹੀਂ ਲੱਗੇਗਾ। ਪਹਿਲੀ ਗੱਲ ਸੀ ਆਪਣੇ ਆਧਾਰ ਕਾਰਡ ਦੀ। ਦੂਜੀ ਗੱਲ ਆਧਾਰ ਕਾਰਡ ਅਤੇ ਪੈਨ ਕਾਰਡ ਲਿੰਕ ਦੀ। ਇਹ ਜੇਕਰ ਆਪਣਾ ਆਧਾਰ ਕਾਰਡ ਅਤੇ ਪੈਨ ਕਾਰਡ ਆਪਸ ਵਿੱਚ ਲਿੰਕ ਨਹੀਂ ਹੈ ਤਾਂ ਉਹ ਵੀ ਆਪਾਂ ਨੂੰ ਲਿੰਕ ਕਰਾਉਣੇ ਪੈਣਗੇ। ਇਹ ਲਿੰਕ ਕਰਨ ਦੀ ਜੋ ਫੀਸ ਹੈ, ਸਰਕਾਰੀ ਫੀਸ government ਦੀ 1000 ਰੁਪਈਆ ਫੀਸ ਹੈ। ਇਹ ਪਹਿਲਾਂ ਫ੍ਰੀ ਵਿੱਚ ਹੁੰਦੇ ਸੀ, ਉਸ ਤੋਂ ਬਾਅਦ ਇਹਦੀ government ਨੇ 500 ਫੀਸ ਕਰਤੀ। ਹੁਣ 31 ਦਸੰਬਰ ਤੱਕ ਇਸ ਦੀ ਫੀਸ 1000 ਰੁਪਈਆ ਹੀ ਹੈ। ਨਵੇਂ ਨਿਯਮਾਂ ਦੇ ਅਨੁਸਾਰ ਦੇਖੋ ਅੱਗੇ government ਇਹਦੀ ਫੀਸ 2000 ਜਾਂ 5000 ਵੀ ਕਰ ਸਕਦੀ ਹੈ। ਅਤੇ ਜੇਕਰ ਤੁਹਾਡਾ ਆਧਾਰ ਕਾਰਡ ਅਤੇ ਪੈਨ ਕਾਰਡ ਆਪਸ ਵਿੱਚ ਲਿੰਕ ਨਹੀਂ ਹੈ ਤਾਂ ਤੁਹਾਨੂੰ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਵੀ ਦਿੱਕਤ ਆ ਜਾਵੇਗੀ। ਜਿਵੇਂ ਕਿ ਤੁਹਾਡਾ ਜੋ ਲੈਣ ਦੇਣ ਹੈ, ਉਹ ਵੀ ਰੁਕ ਜਾਵੇਗਾ। ਤੁਹਾਡੀ ਕੋਈ FD ਹੈ, ਉਹ ਤੁਸੀਂ ਤੁੜਾਉਣੀ ਹੈ, ਤੁਹਾਡੀ ਉਹ ਵੀ ਨਹੀਂ ਟੁੱਟੇਗੀ। ਤੁਸੀਂ ਕੋਈ ਪੇਮੈਂਟ ਟ੍ਰਾਂਸਫਰ ਕਰਨੀ ਹੈ, ਤੁਹਾਡੀ ਉਹ ਵੀ ਨਹੀਂ ਹੋਵੇਗੀ। ਬੈਂਕ ਦੇ ਕੰਮ ਲਈ ਤੁਹਾਡਾ ਆਧਾਰ ਕਾਰਡ ਅਤੇ ਪੈਨ ਕਾਰਡ ਲਿੰਕ ਹੋਣਾ ਅਤੀ ਜ਼ਰੂਰੀ ਹੈ। ਜੇਕਰ ਤੁਸੀਂ ਆਪਣੀ ITR fill ਕਰਨੀ ਹੈ, ਉਸ ਲਈ ਵੀ ਆਧਾਰ ਕਾਰਡ ਅਤੇ ਪੈਨ ਕਾਰਡ ਲਿੰਕ ਹੋਣਾ ਜ਼ਰੂਰੀ ਹੈ। ਇਸ ਸੰਬੰਧੀ ਸਾਡੇ ਚੈਨਲ 'ਤੇ ਇਸ ਦੀ ਫੁੱਲ ਡਿਟੇਲ ਵੀਡੀਓ ਬਣਾ ਕੇ ਸੈਂਡ ਕਰ ਦਿੱਤੀ ਹੈ ਵੀ ਤੁਹਾਡਾ ਆਧਾਰ ਕਾਰਡ ਤੁਹਾਡੇ ਪੈਨ ਕਾਰਡ ਨਾਲ ਕਿਵੇਂ ਲਿੰਕ ਹੋਵੇਗਾ, ਕਿੰਨੀ ਉਹਦੀ ਸਰਕਾਰੀ ਫੀਸ ਹੈ। ਤੁਸੀਂ ਉਹ ਵੀਡੀਓ ਦੇਖ ਕੇ ਆਪਣਾ ਆਧਾਰ ਕਾਰਡ ਆਪਣੇ ਪੈਨ ਕਾਰਡ ਨਾਲ ਲਿੰਕ ਕਰਾ ਸਕਦੇ ਹੋ।
ਇਸ ਤੋਂ ਅੱਗੇ ਆਪਾਂ ਗੱਲ ਕਰੀਏ ਆਪਣੇ ਜਿਹੜੇ ਖਾਤੇ ਆ ਬੈਂਕ ਦੇ ਵਿੱਚ, ਉਹਨਾਂ ਦੀ KYC ਸੰਬੰਧੀ। ਹਰੇਕ ਬੈਂਕ ਨੇ ਇਹ ਚੀਜ਼ ਲਾਜ਼ਮੀ ਕਰ ਦਿੱਤੀ ਹੈ ਕਿ ਤੁਹਾਡਾ ਆਧਾਰ card, PAN card bank account ਨਾਲ ਲਿੰਕ ਹੋਵੇ। ਬੈਂਕ ਦੀ ਭਾਸ਼ਾ ਵਿੱਚ ਇਸ ਨੂੰ KYC ਕਹਿੰਦੇ ਹਨ। ਜਿਸ ਕਿਸੇ ਦਾ ਵੀ ਆਧਾਰ card, PAN card bank account ਨਾਲ ਲਿੰਕ ਨਹੀਂ ਹੈ, ਤਾਂ ਉਹ 31 ਦਸੰਬਰ ਤੋਂ ਪਹਿਲਾਂ ਆਪਣਾ ਆਧਾਰ ਕਾਰਡ ਅਤੇ ਪੈਨ ਕਾਰਡ ਆਪਣੇ ਖਾਤੇ ਨਾਲ ਲਿੰਕ ਕਰਾ ਲਓ, ਮਤਲਬ KYC ਕਰਾ ਲਓ। ਇਹ ਹਰ ਸਾਲ ਕਰਾਉਣੀ ਜ਼ਰੂਰੀ ਹੋਵੇਗੀ। ਹੁਣ ਦੇ ਨਵੇਂ ਨਿਯਮਾਂ ਅਨੁਸਾਰ 12 ਮਹੀਨਿਆਂ ਬਾਅਦ, ਯਾਨੀ ਕਿ ਇੱਕ ਸਾਲ ਬਾਅਦ ਆਪਾਂ ਨੂੰ ਆਪਣੇ ਆਧਾਰ ਕਾਰਡ ਅਤੇ ਪੈਨ ਕਾਰਡ ਨੂੰ ਬੈਂਕ ਖਾਤੇ ਵਿੱਚ ਅਟੈਚ ਕਰਾਉਣਾ ਜ਼ਰੂਰੀ ਹੈ। ਕਈ ਲੋਕ ਕਹਿ ਦਿੰਦੇ ਸਾਡਾ ਆਧਾਰ ਕਾਰਡ ਦਾ ਖਾਤਾ ਖੁਲ੍ਹਾਉਣ ਵੇਲੇ ਲੱਗਿਆ ਹੈਗਾ ਜਾਂ ਸਾਡਾ ਪੈਨ ਕਾਰਡ ਪਹਿਲਾਂ ਦਿੱਤਾ ਹੋਇਆ ਹੈ। ਇਹ ਲੱਗਿਆ ਹੋਇਆ ਗੱਲ ਵੱਖਰੀ ਹੈ, ਪਰ ਹਰ ਸਾਲ ਆਪਾਂ ਨੂੰ ਆਪਣੇ ਅਕਾਊਂਟ ਦੀ KYC ਕਰਾਉਣੀ ਅਤੀ ਜ਼ਰੂਰੀ ਹੈ। ਆਧਾਰ ਕਾਰਡ ਨੂੰ ਪੈਨ ਕਾਰਡ ਨਾਲ ਲਿੰਕ ਕਰਨਾ ਉਹ ਚੀਜ਼ ਵੱਖਰੀ ਹੈ, ਪੈਨ ਕਾਰਡ ਆਧਾਰ ਕਾਰਡ ਨੂੰ ਅਕਾਊਂਟ ਨਾਲ ਲਿੰਕ ਕਰਨਾ ਉਹ ਚੀਜ਼ ਵੱਖਰੀ ਹੈ। ਇਹ ਵੀ ਹਦਾਇਤ ਹੈ, ਇੱਕ ਨਿਯਮ ਹੈ ਹੁਣ ਨਵਾਂ ਸੈਂਟਰ government ਦਾ ਵੀ ਆਪਾਂ ਨੂੰ ਲਿੰਕ ਕਰਾਉਣਾ ਜ਼ਰੂਰੀ ਹੋਵੇਗਾ। ਜੇਕਰ ਆਪਣੀ ਬੈਂਕ ਦੇ ਵਿੱਚ KYC ਹਾਲੇ ਤੱਕ ਨਹੀਂ ਹੋਈ, ਤਾਂ ਇਸ ਦਾ ਅਸਰ ਆਪਾਂ ਨੂੰ ਜੋ government ਵੱਲੋਂ ਸਕੀਮਾਂ ਮਿਲਦੀਆਂ, ਜਿਵੇਂ ਕਿ ਬੁਢਾਪਾ ਪੈਨਸ਼ਨ, LPG ਗੈਸ ਜਾਂ ਆਪਾਂ ਕਹਿ ਸਕਦੇ ਹਾਂ ਜੀ 2000 ਰੁਪਏ ਮੋਦੀ ਵਾਲਾ, ਉਹਨਾਂ ਚੀਜ਼ਾਂ 'ਤੇ ਇਸ ਚੀਜ਼ ਦਾ ਅਸਰ ਪਵੇਗਾ। ਜੇਕਰ ਤੁਹਾਡੀ ਹਾਲੇ ਤੱਕ ਬੈਂਕ ਵਿੱਚ KYC ਨਹੀਂ ਹੋਈ, ਤਾਂ ਤੁਹਾਡੀ ਜੋ ਜਨਵਰੀ ਤੋਂ ਬਾਅਦ ਬੁਢਾਪਾ ਪੈਨਸ਼ਨ ਆਵੇਗੀ, ਉਸ ਵਿੱਚ ਵੀ ਦਿੱਕਤ ਆ ਸਕਦੀ ਹੈ। ਬੁਢਾਪਾ ਪੈਨਸ਼ਨ ਲੈਣ ਲਈ ਵੀ ਆਪਣਾ ਜੋ ਆਧਾਰ ਕਾਰਡ, ਪੈਨ ਕਾਰਡ ਆ, ਉਹ ਆਪਣੇ ਖਾਤੇ ਨਾਲ ਲਿੰਕ ਹੋਣਾ ਜ਼ਰੂਰੀ ਹੈ। ਹਰੇਕ ਬੁਢਾਪਾ ਪੈਨਸ਼ਨ ਧਾਰਕ ਨੂੰ ਇਹ ਚੀਜ਼ ਯਕੀਨੀ ਬਣਾ ਲੈਣੀ ਚਾਹੀਦੀ ਹੈ ਕਿ ਸਾਡਾ ਆਧਾਰ ਕਾਰਡ ਜਾਂ ਸਾਡਾ ਪੈਨ ਕਾਰਡ ਸਾਡੇ ਬੈਂਕ ਅਕਾਊਂਟ ਨਾਲ ਲਿੰਕ ਹੈ, ਸਾਡੀ KYC ਹੋਈ ਹੋਈ ਹੈ, ਨਹੀਂ ਤਾਂ ਉਹਨਾਂ ਦੀ ਪੈਨਸ਼ਨ ਸੰਬੰਧੀ ਵੀ ਇਹ ਪ੍ਰੋਬਲਮ ਆ ਜਾਵੇਗੀ। ਦੂਸਰੀ ਗੱਲ ਆਪਾਂ ਜੇ ਕਰੀਏ LPG ਗੈਸ ਸੰਬੰਧੀ KYC, ਉਹ ਵੀ ਹੁਣ ਜਨਵਰੀ ਮਹੀਨੇ ਤੋਂ ਅਤੀ ਜ਼ਰੂਰੀ ਕਰ ਦਿੱਤੀ ਹੈ government ਨੇ। ਹਰੇਕ ਸਿਲੰਡਰ 'ਤੇ ਜਿਨ੍ਹਾਂ ਨੂੰ ਸਬਸਿਡੀ ਆਉਂਦੀ ਹੈ, ਉਹ ਸਬਸਿਡੀ ਆਪਣੇ ਬੈਂਕ ਅਕਾਊਂਟ ਵਿੱਚ ਹੀ ਆਵੇਗੀ। ਪਹਿਲਾਂ ਵੀ ਆਪਣੇ ਬੈਂਕ ਅਕਾਊਂਟ 'ਚ ਹੀ ਆਉਂਦੀ ਹੈ ਚਲੋ, ਪਰ ਉਸ ਲਈ KYC ਹੋਣਾ ਵੀ ਅਤੀ ਜ਼ਰੂਰੀ ਹੋਣਾ। ਉਹਨਾਂ ਦੀ ਜੋ LPG ਗੈਸ ਦੀ ਜੋ ਸਬਸਿਡੀ ਲਈ KYC ਹੈ, ਉਹ ਆਪਣੀ ਬੈਂਕ ਵਿੱਚ ਜਾਂ ਜੋ ਆਪਣੀਆਂ ਗੈਸ ਏਜੰਸੀਆਂ ਨੇ ਉੱਥੇ ਹੀ ਹੋਵੇਗੀ। ਜ਼ਿਆਦਾਤਰ ਜੋ ਇਹਨਾਂ ਦੀ ਜੋ KYC ਹੁੰਦੀ ਹੈ LPG ਗੈਸ ਵਾਲੇ ਦੀ, ਉਹ ਏਜੰਸੀਆਂ ਵਿੱਚ ਹੀ ਹੁੰਦੀ ਹੈ, ਗੈਸ ਏਜੰਸੀਆਂ ਵਿੱਚ। ਉੱਥੇ ਤੁਸੀਂ ਆਪਣਾ ਆਧਾਰ ਕਾਰਡ, ਆਪਣਾ ਬੈਂਕ ਅਕਾਊਂਟ ਅਤੇ ਆਪਣੀ ਗੈਸ ਵਾਲੀ ਕਾਪੀ ਲੈ ਜਾਓ ਅਤੇ ਉਹ ਵੀ ਆਪਣੀ KYC ਜ਼ਰੂਰ ਕਰਾਓ, ਯਕੀਨੀ ਬਣਾਓ ਕਿ ਤੁਹਾਡਾ ਜੋ ਆਧਾਰ ਕਾਰਡ ਹੈ ਤੁਹਾਡੀ ਜੋ ਗੈਸ ਕਾਪੀ ਨਾਲ ਲਿੰਕ ਹੈ, ਤੁਹਾਡੀ ਸਬਸਿਡੀ ਤਾਂ ਹੀ ਆਵੇਗੀ। ਇਸ ਸੰਬੰਧੀ government ਬਹੁਤ ਸਖਤ ਹੋ ਚੁੱਕੀ ਹੈ। ਬੈਂਕ KYC, LPG KYC ਕਰਾਉਣੀ ਤੁਹਾਨੂੰ ਅਤੀ ਜ਼ਰੂਰੀ ਹੋਵੇਗੀ।
ਦੂਸਰੀ ਆਪਾਂ ਗੱਲ ਕਰੀਏ ਫਿਰ ਰਾਸ਼ਨ ਕਾਰਡ ਦੀ। ਰਾਸ਼ਨ ਕਾਰਡ ਦੇ ਵਿੱਚ ਵੀ ਹੁਣ ਇਹੀ ਚੱਲ ਰਹੀ ਹੈ ਗੱਲ। ਉਸ ਦੇ ਵਿੱਚ ਵੀ ਜਿਨ੍ਹਾਂ ਦੀ ਹਲੇ ਤੱਕ KYC ਨਹੀਂ ਹੋਈ ਫਿੰਗਰ ਲਾ ਕੇ, ਉਹਨਾਂ ਦਾ ਰਾਸ਼ਨ ਗੌਰਮੈਂਟ 1 ਜਨਵਰੀ ਤੋਂ ਬਾਅਦ ਪੱਕੇ ਤੌਰ ਤੇ ਬੰਦ ਕਰ ਰਹੀ ਹੈ। ਇਸ ਵਾਸਤੇ ਜਿਹੜੇ ਬੰਦਿਆਂ ਨੂੰ ਰਾਸ਼ਨ ਮਿਲਦਾ ਗਾ, ਜਿਨ੍ਹਾਂ ਦੇ ਕਣਕ ਵਾਲੇ ਕਾਰਡ ਬਣੇ ਆ, ਉਹ ਵੀ ਆਪਣੇ ਆਪਣੇ ਡਿਪੂ ਹੋਲਡਰ ਕੋਲੇ ਜਾ ਕੇ ਆਪਣਾ ਆਧਾਰ ਕਾਰਡ ਨਾਲ ਲੈ ਕੇ, ਆਪਣਾ ਫਿੰਗਰਪ੍ਰਿੰਟ ਲਾ ਕੇ ਆਪਣੀ KYC ਜ਼ਰੂਰ ਕਰਾ ਲੈਣਾ। ਜਿਨ੍ਹਾਂ ਦੀ KYC ਹੋ ਚੁੱਕੀ ਹੈ, ਉਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ, ਪਰ ਜਿਨ੍ਹਾਂ ਵਿਅਕਤੀਆਂ ਦੀ ਹਾਲੇ ਤੱਕ KYC ਨਹੀਂ ਹੋਈ ਰਾਸ਼ਨ ਕਾਰਡ ਸੰਬੰਧੀ, ਇਹ ਗੱਲ ਧਿਆਨ 'ਚ ਕਰ ਲਓ। ਰਾਸ਼ਨ ਕਾਰਡ ਸੰਬੰਧੀ ਜਿਨ੍ਹਾਂ ਦੀ ਹਾਲੇ ਤੱਕ KYC ਨਹੀਂ ਹੋਈ ਹੈ, ਤਾਂ ਉਹ ਆਪਣੇ ਡਿਪੂ ਹੋਲਡਰ ਕੋਲੇ ਜਾ ਕੇ ਜਾਂ ਆਪਣੇ ਬਲਾਕ ਦੇ ਫੂਡ ਸਪਲਾਈ ਇੰਸਪੈਕਟਰ ਕੋਲੇ ਜਾ ਕੇ ਆਪਣੀ KYC ਜ਼ਰੂਰ ਕਰਾ ਲੈਣਾ। ਜਿਨ੍ਹਾਂ ਦੀ KYC ਹੋਵੇਗੀ, ਰਾਸ਼ਨ ਉਹਨਾਂ ਦਾ ਹੀ ਮਿਲੇਗਾ। ਫਿਰ ਨਾ ਕਿਸੇ ਨਾਲ ਤੁਸੀਂ ਲੜਾਈ ਕਰਨਾ ਵੀ ਸਾਡਾ ਰਾਸ਼ਨ ਕਾਰਡ ਕੱਟ, ਸਾਡਾ ਰਾਸ਼ਨ ਕੱਟਿਆ ਗਿਆ। ਇਹ ਸੈਂਟਰ government ਦੀ ਸਖਤ ਹਦਾਇਤ ਹੈ। 1 ਜਨਵਰੀ ਤੋਂ ਬਾਅਦ ਜਿਸ ਕਿਸੇ ਦੀ KYC ਨਹੀਂ ਹੋਈ ਰਾਸ਼ਨ ਕਾਰਡ ਸੰਬੰਧੀ, ਤਾਂ ਉਸਦਾ ਰਾਸ਼ਨ ਕਾਰਡ government ਪੱਕੇ ਤੌਰ ਤੇ ਕੱਟ ਦੇਵੇਗੀ। ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੋ ਜੋ ਜਾਣਕਾਰੀਆਂ ਦਿੱਤੀਆਂ ਹਨ, ਉਹਨਾਂ ਨੂੰ ਗੌਰ ਨਾਲ ਸੁਣਨਾ ਤੇ ਉਹਨਾਂ ਤੇ ਅਮਲ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਅਸੀਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਅਤੇ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ। ਧੰਨਵਾਦ ਜੀ।